ਇਹ ਸਾਡੀ ਨਾ ਚਸਤੀ ਜਗਾ ਇਹਦੀ ਫੈਕਟਰੀ ਸਾਹੋਂ ਲੋ ਨੋਟੀਫਿਕੇਸ਼ਨ ਵੀ ਹੋ ਚੁੱਕੀ ਹੈ ਕਿ ਜਿਹੜੇ ਉਹਨਾਂ ਕੋਰਨਰ ਕੋਲ ਅਸੀਂ ਜਗਾ ਲਈਆ ਉਹਨਾਂ ਨੂੰ ਅਸੀਂ ਐਸਓ ਅਲਾਟ ਕਰਨੇ ਆ ਤੇ ਕੁਝ ਐਸਓ ਦੀ ਜਿਹੜੀ ਪ੍ਰਾਪਰਟੀ ਹੈ ਸਾਡੇ ਜਿਹੜੇ ਚਸਤੀ ਮਾਲਕੀ ਵਾਲੀ ਵੀ ਆ ਵੈਸੇ ਤਾਂ ਇਹ ਵੀ ਸਾਨੂੰ ਉਹਨਾਂ ਨੇ ਪੇਮੈਂਟ ਓਨ ਪੇਮੈਂਟ ਸਾਡੇ ਨਾਲ ਕਰਨਾ ਉਹਨਾਂ ਨੇ ਕਿ ਜਿਹੜੇ ਅਸੀਂ ਅਲਾਟਮੈਂਟ ਕਰਾਂਗੇ ਉਹਦੀ ਉਹ ਪੇਮੈਂਟ ਉਹਨਾਂ ਕੋਲ ਲੈਣੀ ਹੈ ਤੇ ਅੱਜ ਦਫਤਰ ਵੱਲੋਂ ਉੱਚਤ ਕਾਲੀਆਂ ਦੇ ਕਹਿਨ ਦੇ ਉੱਤੇ ਕਾਰਵਾਈ ਸ਼ੁਰੂ ਕੀਤੀ ਗਈ ਸੀ ਤੇ ਉਸ ਬੰਦ ਵਿੱਚ ਦਫਤਰੀ ਪ੍ਰਬੰਧ ਕੀਤੇ ਗਏ ਸੀ ਸਟ੍ਰਕਟ ਇੰਜੀਨੀਅਰ ਵੱਲੋਂ ਜਿਹੜਾ ਸਾਡੇ ਜੈ ਸਾਹਿਬ ਨੇ ਸਟ੍ਰਕਟ ਇੰਜੀਨੀਅਰ ਦਾ ਅਸਿਸਟੈਂਟ ਸਟ੍ਰਕਟ ਇੰਜੀਨੀਅਰ ਹੈ ਸੰਦੀਪ ਸਾਹਿਬ ਵੱਲੋਂ ਪੁਲਿਸ ਤੱਕ ਵੀ ਅਪਰੋਚ ਕੀਤੀ ਗਈ ਸੀ ਡੀਸੀ ਸਾਹਿਬ ਵੱਲੋਂ ਵੀ ਪੁਲਿਸ ਹੈਲਪ ਮਿਲ ਗਈ ਸੀ ਤਹਿਸੀਲਦਾਰ ਸਾਹਿਬ ਦੀ ਵੀ ਟੂਟੀ ਲੱਗ ਗਈ ਸੀ ਲੇਕਿਨ ਉੱਥੇ ਕੁਝ ਜਿਹੜੇ ਨਜਾਇਜ਼ ਕਾਬਜ਼ ਬੰਦੇ ਹਨ ਉਹਨਾਂ ਨੂੰ ਕੁਝ ਵਿਰੋਧ ਕਰਨ ਦੇ ਉੱਤੇ ਜਿਹੜੇ ਮਾਲਕ ਵੀ ਆਏ ਹੋਏ ਸੀਗੇ ਫਿਰ ਆਪਸੀ ਉਹਨਾਂ ਦੇ ਨਾਲ ਜਿਹੜਾ ਉਹਨਾਂ ਵੱਲੋਂ ਅਪਰੋਚ ਕੀਤੀ ਗਈ ਅਧਿਕਾਰੀਆਂ ਤੱਕ ਕਿ ਉਹਨਾਂ ਵੱਲੋਂ ਕੁਝ ਸਮਾਂ ਮੰਗਿਆ ਗਿਆ ਜਿਸ ਮੰਦੇ ਵਿੱਚ ਅਸੀਂ ਤੇ ਆਪਣੇ ਵੱਲੋਂ ਪੂਰੀ ਉਹਨਾਂ ਇਹ ਜਿਹੜੀ ਕਾਰਵਾਈ ਟੋਟਲੀ ਕੀਤੀ ਸੀ ਕਿ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਕੁਝ ਅਧਿਕਾਰੀਆਂ ਦੇ ਕਹਿਣਤੀ ਸ਼ੁਰੂ ਕੀਤੀ ਗਈ ਸੀ ਤੇ ਅਸੀਂ ਤਿਆਰ ਆ ਇਹਦਾ ਕਬਜ਼ਾ ਜਲਦੀ ਲਿਆ ਜਾਏਗਾ ਅੱਜ ਕੁਝ ਕਾਰਨਾ ਕਰਕੇ ਸਾਨੂੰ ਕੰਪਲੀਟ ਹੈਲਪ ਨਹੀਂ ਮਿਲ ਸਕੀ ਜਾਂ ਉਹ ਥੋੜਾ ਟਾਈਮ ਮੰਗਿਆ ਗਿਆ ਨਾ ਵੱਲੋਂ ਉਸ ਵੰਦ ਵਿੱਚ ਸੀ ਜਿਹਨਾਂ ਨੂੰ ਥੋੜਾ ਜਿਹਾ ਟਾਈਮ ਦਿੱਤਾ ਵਾ ਕੋਈ ਹੱਲਪ ਨਹੀਂ ਮਿਲੀ ਇਸ ਕਰਕੇ ਥੋੜਾ ਜਿਹਾ ਡਿਲੇ ਹੋਇਆ ਤੇ ਦੂਸਰਾ ਦੂਜੀ ਪਾਰਟੀ ਵੱਲੋਂ ਜਦੋਂ ਅਧਿਕਾਰੀਆਂ ਸਾਡੇ ਹਾਈ ਲੈਵਲ ਅਧਿਕਾਰੀਆਂ ਨਾਲ رابطہ قائم ਕੀਤਾ ਗਿਆ ਤੇ ਉਹਨਾਂ ਵੱਲੋਂ ਕਿਹਾ ਕਿ ਕੁਝ ਸਮਾਂ ਨੂੰ ਹੋਲਡ ਕੀਤਾ ਜਾਵੇ ਜਿਸ ਵੰਦ ਜੇ ਕਾਰਵਾਈ ਚੱਲ ਰਹੀ ਹੈ ਜਲਦੀ ਕਬਜ਼ਾ ਲਿਆ ਜਾਏਗਾ ਲਗਭਗ 6-7 ਕਰੋੜ ਦੀ ਜਗ੍ਹਾ ਹੈ ਉਹ ਤੋਂ ਪਾਈ ਕੀਤੀ ਉਹਨਾਂ ਨੇ ਕਾਰਵਾਈ ਸਰ ਹੋਏਗੀ ਉਹ ਕਰਾਂਗੇ ਅਸੀਂ ਕਾਰਵਾਈ ਦਫਤਰੀ ਚੇਅਰਮੈਨ ਸਾਹਿਬ ਦੇ ਨੋਟਿਸ 'ਚ ਸਾਰੀ ਗੱਲ ਬਹੁਤ ਜਲਦੀ ਕਾਰਵਾਈ ਕੀਤੀ ਜਾਏਗੀ ਮੇਰਾ ਮੋਟਿਵ ਜਿਹੜਾ ਅੱਜ ਕਹਿੰਦਾ ਹੈ ਹੈਗਾ ਕਿ ਤਾ ਦੇ ਮਾਦਮ ਰਾਹੀਂ ਜਿਹੜਾ ਕਿ ਮੈਨੂੰ ਆਪਣਾ ਆਪਣਾ ਮੇਰਾ ਤਸਕੀਬ ਨੰਬਰ ਸਾਡੇ ਵਿੱਚ ਮੇਰੀ ਪ੍ਰਾਪਰਟੀ ਹੈ ਜਿਹੜੀ ਮੇਰੀ ਪ੍ਰੋਮੋਟ ਟ੍ਰਸਟ ਨੇ ਐਕਵਾਇਰ ਕਰ ਲਈ ਸੀ ਜਿਹਦੇ ਵਿੱਚ ਉਸ ਤੋਂ ਬਾਅਦ ਸਾਨੂੰ ਜਿਹੜੇ ਹੈਗੇ ਆ ਪੰਜਾਬ ਗਵਰਨਮੈਂਟ ਨੇ ਸਾਨੂੰ ਤਿੰਨ ਐਸਆਓ ਲਾਟ ਕੀਤੇ ਸੀ ਐਸਆਓ ਲਾਟ ਕਰਨ ਤੋਂ ਬਾਅਦ ਉਹਨਾਂ ਨੂੰ ਅਸੀਂ ਐਪਲੀਕੇਸ਼ਨ ਦਿੰਦੇ ਰਹੇ ਹਾਂ ਬਾਰ-ਬਾਰ ਪਰ ਸਾਨੂੰ ਡਿਲੇ ਕਰਦੇ ਰਹੇ ਪਰ ਹੁਣ ਮਾਨਜੋਗ ਆਪਣੇ ਸਾਡੇ ਮੰਤਰੀ ਸਾਹਿਬ ਨੇ ਉਹਨਾਂ ਦੇ ਕਹਿੰਦੇ ਉਹਨਾਂ ਨੇ ਮੈਂ ਸੁਣਵਾਈ ਕੀਤੀ ਤੇ ਉਹਨਾਂ ਨੇ ਸੁਣਵਾਈ ਤੋਂ ਬਾਅਦ ਉਹਨਾਂ ਨੇ ਟ੍ਰਸਟ ਨੂੰ ਕਿਹਾ ਤੇ ਸਾਡਾ ਉਹ ਕੰਮ ਕਰਨ ਨੂੰ ਤਿਆਰ ਸੀ ਅੱਜ ਜਿਹੜੇ ਡੇਟ ਸੀ ਉਹਨਾਂ ਨੇ ਸਾਡੇ ਆਪਣਾ ਕਬਜ਼ਾ ਦੇਣੀ ਸੀ ਸਾਨੂੰ ਅੱਜ ਉਹਨਾਂ ਨੇ ਸਾਨੂੰ ਬੁਲਾਇਆ ਸੀਗਾ ਔਰ ਅੱਜ ਜਿਹੜਾ ਉਹਨੂੰ ਬਿਲਡਿੰਗ ਨੂੰ ਡਿਮੋਲਿਸ਼ ਕਰਕੇ ਸਾਡਾ ਰਾਈਟ ਸਾਨੂੰ ਜਿਹੜੇ ਉੱਥੇ ਮੇਲ ਸਟਰਕਚਰਾਂ ਨੂੰ ਢਾ ਕੇ ਸਾਨੂੰ ਮਿਲਨੇ ਸੀ ਜਿਹੜੇ 1 2 3 ਜਿਹੜੇ ਸਾਡੇ ਐਸ.ਸੀ.ਐਫ ਹਨ ਸਾਨੂੰ ਮਿਲਨੇ ਸੀਗੇ ਪਰ ਲੋਕਲ ਲੀਡਰਸ਼ਿਪ ਵਾਲਿਆਂ ਨੇ ਕਰਕੇ ਜਾਂ ਬਟਾਲੇ ਦੇ ਕੁਝ ਲੀਡਰਾਂ ਨੇ ਜਿਹੜੇ ਮੌਜੂਦਾ ਸਰਕਾਰ ਦੇ ਉਹਨਾਂ ਨੇ ਜਿਹੜਾ ਹੈਗਾ ਮੇਰੇ ਕੰਮ ਦੇ ਵਿੱਚ ਉਹਨਾਂ ਨੇ ਟਰੱਸਟ ਨੂੰ ਵੀ ਸਾਰਿਆਂ ਨੂੰ ਵਿਗੜ ਪਾ ਕੇ ਤੇ ਮੇਰਾ ਕੰਮ ਜਿਹੜਾ ਰੁਕਿਆ ਗਿਆ ਔਰ ਮੈਂ ਚਾਹਨਾ ਕਿ ਮੈਂ ਆਪਣੇ ਸੀਐਮ ਸਾਹਿਬ ਨੂੰ ਬੇਨਤੀ ਹੈ ਕਿ ਮੇਰਾ ਜਿਹੜਾ ਹੈਗਾ ਮੇਰ ਨੂੰ ਇਨਸਾਫ ਦਵਾਇਆ ਜਾਏ ਔਰ ਮੇਰਾ ਜਿਹੜਾ ਹੱਕ ਜਿਹੜਾ ਮੈਨੂੰ ਜਿਹੜਾ ਦਵਾਇਆ ਜਾਏ ਔਰ ਜਿਹੜਾ ਹੈਗਾ ਬੜਾ ਜਿਹੜੇ ਲੋਕਲ ਜਿਹੜੇ ਲੀਡਰ ਜਿਹੜੇ ਜਆ ਬਟਾਲੇ ਦੇ ਲੀਡਰ ਨੇ ਜਿਹੜੇ ਗਲਤ ਜਿਹੜਾ ਕੰਮ ਕਰਦੇ ਫੇ ਨੇ ਔਰ ਉਹਨਾਂ ਨੂੰ ਵੀ ਜਨ ਜਿਹੜਾ ਸਜ਼ਾ ਦਿੱਤੀ ਜਾਏ ਕਿ ਤੁਸੀਂ ਆਪਣੀ ਸਰਕਾਰ ਹੋਣ ਦੇ ਬਾਵਜੂਦ ਹੀ ਸਾਡਾ ਹਾਲ ਹੈ ਤੇ ਬਾਕੀ ਅਸੀਂ ਕਿਹਦੇ ਕੋ ਮਤਲਬ ਸਾਨੂੰ ਇਨਸਾਫ ਮਿਲੇਗਾ ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਭਗਵੰਤਪਨ ਸਾਹਿਬ ਨੂੰ ਜੀਮ ਸਾਹਿਬ ਆਪਣੇ ਜੀਐਮਸੀ ਸੀਐਮ ਸਾਹਿਬ ਨੂੰ ਕਿ ਜਿਹੜਾ ਮੇਰਾ ਬੰਦਾ ਮੈਨੂੰ ਇਨਸਾਫ ਦਵਾਇਆ ਜਾਏ ਔਰ ਬਜਾਰ ਕੀ ਕਲ ਨੂੰ ਉੱਥੇ ਮੈਂ ਕੋਈ ਘਰ-ਵਰ ਕਰ ਸਕਾਂ ਅੱਜ ਤਾਨੂੰ ਕਬਿਆ ਦਵਾਨਸ ਦੇ ਪ੍ਰਸ਼ਾਸਨ ਦੇ ਕਿਹੜੇ ਕਿਹੜੇ ਘਰ ਨਹੀਂ ਪਹੁੰਚੇ ਅੱਜ ਦੇਖੋ ਜੀ ਚੇਅਰਮੈਨ ਸਾਹਿਬ ਪਹੁੰਚੇ ਸੀਗੇ ਈਓ ਸਾਹਿਬ ਪਹੁੰਚੇ ਸੀਗੇ ਐਸਡੀਓ ਸਾਹਿਬ ਪਹੁੰਚੇ ਜੀ ਪੁਲਿਸ ਫੋਰਸ ਵੀ ਪਹੁੰਚੀ ਸੀਗੀ ਔਰ ਤਹਿਸੀਲਦਾਰ ਸਾਹਿਬ ਵੀ ਪਹੁੰਚੇ ਸੀਗੇ ਕੀ ਕਾਰਨ ਦੱਸਿਆ ਉਹਨਾਂ ਨੇ ਅੱਜ ਨਾਲ ਉਹਨਾਂ ਨੇ ਕਾਰਨ ਇਹੀ ਹੋਇਆ ਜੋ ਮੇਰੇ ਫਰਾਂਦੇ ਵੀ ਕਈ ਲੀਡਰਾਂ ਦਾ ਉਹਨਾਂ ਨੂੰ ਫੋਨ ਆਇਆ ਕਿ ਨਾ ਨਹੀਂ ਮੈਂ ਲੈਣਾ ਚਾਹੁੰਦਾ ਉਹਨਾਂ ਦਾ ਬਟ ਉਹਨਾਂ ਨੇ ਬਟਾ ਲਿਓ ਵੀ ਕਿਹਾ ਤਾਂ ਫੋਨ ਆਇਆ ਗਰਦਾਸਪੁਰ ਲੋਕਲ ਲੀਡਰਸ਼ਿਪ ਜਦਕਿ ਮੈਂ ਮਾਲਕ ਆ ਮੈਨੂੰ ਉਹ ਬਣਾਉਣਾ ਹੈ ਆਪਣਾ ਮੇਰਾ ਰਾਈਟ ਆ ਇਹਨੂੰ ਦੇਣਾ ਤੇ ਨਜਾਇਜ਼ ਕੋਈ ਕਬਜ਼ਾ ਕਰਕੇ ਬੈਠਾ ਹੋਇਆ ਥੇ ਔਰ ٹرسٹ ਕੋ ਅਚਲੇ ਉਹਨਾਂ ਨੇ ਅੱਜ ਨਮੋਲਿਸ਼ ਕਰਨਾ ਸੀ ਪਰ ਉਹਨਾਂ ਨੇ ਪ੍ਰੈਸ਼ਰਾਈਜ਼ ਕਰਕੇ ਮੇਰਾ ਜਿਹੜਾ ਕੰਮ ਅੱਜ ਮੇਰਾ ਰੁਕਾਤਾ ਔਰ ਅੱਜ ਮੈਂ ਹੁਣ ਉਹਨਾਂ ਨੂੰ ਉਹ ਹਾਜ਼ਰੀ ਵੀ ਲਾ ਕੇ ਆਇਆ ਐਨ ਉਹ ਮੈਂ ਰਿਟਨ ਦੇ ਚੱਲਾ ਕਿ ਜਿਹੜਾ ਹੈਗਾ ਮੈਨੂੰ ਜਿਹੜਾ ਮੇਰਾ ਇਨਸਾਫ ਜਿਹੜਾ ਦਵਾਇਆ ਜਾਏ ਇਹਨਾਂ ਨੇ ਦੇਖੋ ਜੀ ਕਹਤਾ ਸੀ ਤੁਸੀਂ ਡਿਲੇ ਕਰਤਾ ਕਿ ਤੁਸੀਂ ਅੱਜ ਕੱਲ ਪਰਸੋ ਤੱਕ ਤੁਸੀਂ ਫਿਰ ਪਤਾ ਕਰ ਲਓ ਜਦਕਿ ਇਹ ਬਾਰ ਬਾਰ ਹੀ ਇਹ ਕੰਮ ਹੁੰਦੇ ਪਏ ਸੀ ਪਰ ਹੁਣ ਐਨਾ ਮੰਤਰੀ ਸਾਹਿਬ ਨੇ ਕਿਹਾ ਸੀ ਤੇ باوجود ਸਾਡਾ ਜਿਹੜਾ ਕੰਮ ਹੋਣਾ ਸੀ ਪਰ ਅੱਜ ਪੂਰੀ ਟੀਮ ਵੀ ਤਿਆਰ ਸੀ ਚੀਰਮੈਨ ਸਾਹਿਬ ਵੀ ਤਿਆਰ ਸੀ ਯੂ ਸਾਹਿਬ ਵੀ ਤਿਆਰ ਸੀਗੇ ਸਾਰਾ ਪੂਰਾ ਅਪਣਾਉਣਾ ਨੇ 2.2 ਲੱਖ ਰੁਪਏ ਖਰਚਾ ਵੀ ਪੂਰਾ ਕੀਤਾ ਹੋਰ ਨੇ ਡੀਸੀ ਰਿਵੀ ਤੇ ਆ ਰਹੀ ਲੇਬਰ ਸਾਰੀ ਉੱਥੇ ਪਹੁੰਚੀ ਦੀ ਸੀ ਪਰ ਲੋਕਲ ਲੀਡਰਸ਼ਿਪ ਨੇ ਤੇ ਬਟਾਲੇ ਦੇ ਕੋਈ ਕੁਝ ਲੀਡਰਾਂ ਨੇ ਜਿਹੜਾ ਹੈਗਾ ਮੇਰਾ ਕੰਮ ਜਿਹੜਾ ਹੈਗਾ ਰਿਕਵਰ ਦਿੱਤਾ ਹੈਗਾ ਮੈਂ ਸਿਆਸਤ ਦੀ ਭੇਂਟ ਜਿਹੜੇ ਅੱਜ ਆ ਸਿਆਸਤ ਦੀ ਭੇਟ ਬਿਲਕੁਲ ਚੜਿਆ ਜੀ ਕੀ ਮੰਨ ਕਰਦੇ ਹੋ ਬਾਈ ਮੈਂ ਤਾਂ ਮੰਗਾ ਇਹੀ ਕਰਦਾ ਜੀ ਜਿਹੜੀ ਹੈਗੀ ਮੈਨੂੰ ਮੇਰਾ ਜਿਹੜਾ ਮ ਔਰ ਜਿਹੜੇ ਮੇਰਾ ਆਪਣਾ ਉਥੇ ਮੇਜ ਕੱਲ ਨੂੰ ਕਾਰੋਬਾਰ ਜਿਹੜਾ ਕਰਨ ਵਾਲਾ ਕੁਝ ਬਣਾ ਮਿਹਰਬਾਨੀ ਰੁਪੇਸ਼ ਕੁਮਾਰ ਬਿੱਟੂ ਮੈਂ ਗਰਦਾਸਪੁਰ ਦਾ ਰਹਿਣ ਵਾਲਾ ਵਾਂ ਇਹ ਜਿਹੜੀ ਪ੍ਰਾਪਰਟੀ ਹੈਗੀ ਹੈ ਸਾਡੀ ਸਾਂਝੀ ਪ੍ਰਾਪਰਟੀ ਹੈਗੀ ਆ 8 ਮਰਲੇ ਜਗ੍ਹਾ ਜਿਹੜੀ ਆ ਮੇਰੇ ਬ੍ਰਦਰ ਦੇ ਨਾਮ ਤੇ ਆ ਬਾਕੀ ਸਾਰੀ ਪ੍ਰਾਪਰਟੀ 32 ਬੱਲੇ ਜਿਹੜੀ ਟੋਟਲ ਜਿਹੜੀ ਹੈਗੀ ਆ ਉਹ ਸ਼ਾਮ ਲਾਲ ਦੇ ਨਾਮ ਤੇ ਆ ਉਹਨਾਂ ਨੇ ਅੱਧੀ ਪ੍ਰਾਪਰਟੀ ਮੇਰੇ ਨਾਮ ਤੇ ਕਰਤੀ ਆ ਹੋ ਸਕਿਆ ਤੇ ਉਹ ਭਾਵੇਂ ਬਾਅਦ ਵਿੱਚ ਸਾਰੀ ਵੀ ਦੇ ਸਕਦੇ ਆ ਉਹ ਸਾਡਾ ਸਾਡਾ ਆਪਣਾ ਖਾਤਾ ਹੈਗਾ ਵਾ ਇਦੇ ਵਿੱਚ ਇਹ ਅੱਠ ਬਦਲੇ ਵਾਲਾ ਆ ਕੇ ਮੇਰਾ ਇੱਥੇ ਕਾਰੋਬਾਰ ਚੱਲਦਾ ਪਿਆ ਮੈਂ ਰੋਟੀ ਖਾ ਰਿਹਾ ਇਹ ਮੇਰਾ ਨੁਕਸਾਨ ਕਰਨ ਦੇ ਨਾਲ ਨਾਲ ਪ੍ਰੋਮਟਰਸ ਵਾਲੇ ਬੰਦੇ ਨਾਲ ਰਲ ਕੇ ਤੇ ਮੇਰਾ ਨੁਕਸਾਨ ਕਰਨਾ ਚਾਹਦਾ ਜੀ ਕੋਈ ਜਿਹੜੀ ਪ੍ਰਾਪਰਟੀ ਢੋਹ ਦਾ ਦਾਵਾ ਕਰ ਰਿਹਾ ਜਿੱਦਾਂ ਕਰੀ ਸੱਚੋਂ ਪਾਇਆ ਪ੍ਰਾਪਰਟੀ ਢੋਹਣ ਦਾ ਦਾਵਾ ਇਸ ਕਰਕੇ ਜੀ ਉਹਨਾਂ ਨੇ ਜਗ੍ਹਾ ਐਕਵਾਇਰ ਕੀਤੀ 84 ਏਕੜ 83 ਏਕੜ ਵਿੱਚੋਂ ਸਾਡੀ ਜਿਹੜੀ 40 ਆਪਣਾ ਦੋ ਕਨਾਲ ਥਾਂ ਆ ਵਾ ਦੋ ਕਨਾਲ ਥਾਂ ਦੇ ਵਿੱਚ ਸਾਨੂੰ ਜੇ ਸਹੀ ਪੈਸੇ ਦੇਣ ਜੋ ਅਜਤਮ ਬਾ ਪ੍ਰਾਪਰਟੀ ਦਾ ਰੇਟ ਆ ਸਾਡੀ ਕਮਰਸ਼ੀਅਲ ਪ੍ਰਾਪਰਟੀ ਆ ਸਾਨੂੰ ਚੀਜ਼ ਰੁਪਈਏ ਦੀ ਸਾਡੇ ਕੋ ਖਰੀਦ ਕੇ ਮੁਰਕੇ 10 ਰੁਪਏ ਦੀ ਆਪਾਂ ਅਪਰੂਵਮੈਂਟ ਟਾਸ ਖੋਹਿੰਦੀ ਹੈ ਤੇ ਇਹ ਚੰਗੀ ਗੱਲ ਥੋੜਾ ਜੀ ਇਹ ਇਹਦੇ ਸ਼ਰੇਮ ਧੱਕਾ ਹੀ ਅੜੋ ਫਿਰ ਤੇ ਅਗਲਾ ਸਟੈਪ ਕੋਈ ਨਹੀਂ ਜੋ ਏਜ ਸਾਨੂੰ ਸਾਡੇ ਤੇ ਕਾਰਵਾਈ ਕਰਨਗੇ ਅਸੀਂ ਲੀਗਲੀ ਆ ਤੇ ਚਾਹੇ ਅਨਲੀਗਲ ਹੈਗਾ ਵਾ ਜਿੱਦਾਂ ਵੀ ਕਰਨਗੇ ਆਪਾਂ ਨਾਲ ਆ ਪਰ ਅੱਜ ਦੀ ਡੇਟ ਦੇ ਵਿੱਚ ਸਾਡੇ ਕੋ ਨਾ ਕੋਈ ਸਰਕਾਰੀ ਬੰਦਾ ਆਇਆ ਵਾ ਨਾ ਕੋਈ ਪੋਜੈਸ਼ਨ ਲੈਣ ਆਇਆ ਤੇ ਨਾ ਸਾਨੂੰ ਕੋਈ ਦਾਦੀ ਕੋਈ ਖੜਾ ਆ ਦੇ ਦੇ ਦੇਖੋ ਜੀ ਮੇਰੇ ਤਰੀਕੇ ਨਾਲ ਜੇ ਕੋਈ ਧਾਣਾ ਆਏਗਾ ਇਦਾਂ ਤੇ ਕੋਈ ਜਬਰਦਸਤੀ ਕਿਸੇ ਦੇ ਘਰ ਚ ਕੋਈ ਵਾਡੀ ਸਕਦਾ। ਪੜੇ ਲਿਖੇ ਸਾਰੇ ਅਫਸਰ ਹੈਗੇ ਆ ਪਹਿਲਾਂ ਨੋਟਿਸ ਦੇਣਗੇ ਸਾਨੂੰ ਫਿਰ ਉਹ ਤਾਂ ਅਸੀਂ ਜਵਾਬ ਦੇਵਾਂਗੇ ਐਡਮਿਨਟ੍ਰੇਸ਼ਨ ਨੂੰ ਦੱਸਣਗੇ ਤੇ ਕੋਈ ਰੀਜ਼ਨ ਦੱਸ ਕੇ ਫਿਰ ਹੀ ਆਪਾਂ ਉਹਨਾਂ ਦਾ ਪੋਜੈਸ਼ਨ ਦੇਵਾਂਗੇ। ਨਾਲੇ ਆਪਾਂ ਕੋਈ ਪੈਸਾ ਲਿਆ ਨਹੀਂ ਅਸੀਂ ਕਿੰਦਾ ਧੱਕੇ ਨਾਲ ਪ੍ਰੋਪਰਟੀ ਕਿੰਦਾ ਕਬਜ਼ਾ ਕਰ ਲਿਆ। ਕੋਈ ਕਹੇ ਵੀ ਥ੍ਰੈਸਟ ਤੇ ਕਿਸੇ ਨਾਲ ਲੜਾਈ ਨਾਲ ਮਾਰੀ ਹੋਈ ਹੈ ਜੀ। ਨਹੀਂ ਨਹੀਂ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਇਦਾਂ ਦੀ ਕੋਈ ਤੁਹਾਨੂੰ ਗਲਤਫਹਿਮੀ ਹੈਗੀ ਜੇ ਪ੍ਰੋਵਾ ਟਰਸਟ ਵਾਲੇ ਬੰਦੇ ਆਏ ਹੀ ਮੈਂ ਉਦੋਂ ਮੈਨੂੰ ਫੋਨ ਤੇ ਉਹਨਾਂ ਨੇ ਗੱਲ ਕੀਤੀ ਹੈ ਕਿ ਤੁਹਾਡਾ ਇਹ ਨੋਟਿਸ ਹੈਗਾ ਉਠਾਣ ਗੋਠੀ ਮੈਂ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਕੀ ਗੱਲ ਹੋਈਏ ਕੀ ਨਹੀਂ ਹੋਈ ਬਾਕੀ ਅਦਰਵਾਈਜ਼ ਮੇਰਾ ਕੇ ਨਾ ਕੋਈ ਏਦਾਂ ਕੋਈ ਜਸ਼ਪਾਜੀ ਕੋਈ ਨਹੀਂ ਨਾ ਇੱਕ ਜੇ ਬੰਦਾ ਕੋਈ ਥਰਡ ਪਰਸਨ ਆਇਆ ਜਾਂ ਕੋਈ ਪੀਣ ਆਇਆ ਵਾ ਜਾਂ ਏ ਬੀ ਸੀ ਮੈਨੂੰ ਕੋਈ ਲੋੜ ਨਾ ਝਗੜਾ ਕਰਨ ਦੀ ਸਰ ਅੱਜ ਜਿਹੜੇ ਅਧਿਕਾਰੀ ਆਏ ਇਹ ਕਹਿੰਦੇ ਕਿ ਮਤਲਬ ਕਿ ਪੋਲੀਟিক্যাল ਪ੍ਰੈਸ਼ਰ ਇਹ ਦੂਰੀਏ ਤੇ ਗੈਰੀ ਹੈ ਕਿ ਪੋਲੀਟিক্যাল ਪ੍ਰੈਸ਼ਰ ਕਰਕੇ ਉਹ ਵਾਪਸ ਮੁੜ ਗਿਆ ਏਦਾਂ ਦੇਖੋ ਜੀ ਪਹਿਲੀ ਗੱਲ ਤੇ ਸਾਡੇ ਕੋਈ ਅਧਿਕਾਰੀ ਨਹੀਂ ਜਿਆ ਇੱਥੇ ਤੁਹੀਂ ਲੰਘਦੇ ਵੜਦੇ 20 ਬੰਦੇ ਨੂੰ ਪੁੱਛ ਲਓ ਕੋਈ ਅਧਿਕਾਰੀ ਨਹੀਂ ਜਿਆ ਤੇ ਨਾ ਹੀ ਕਿਸੇ ਨੇ ਕੋਈ ਇਦਾਂ ਦੀ ਕੋਈ ਸ਼ੂ ਬਣਿਆ ਕਿ ਪ੍ਰੈਕਟੀਕਲੀ ਉਹ ਸਾਡਾ ਬਰਦਰ ਹੀ ਕਹੀ ਜਾਂਦਾ ਕਿ ਬਟਾਲੇ ਦੇ ਲੀਡਰ ਤੇ ਅਗਰਦਾਸਪੁਰ ਦੇ ਲੀਡਰਾਂ ਨੇ ਕੁਛ ਕੀਤਾ ਇਦਾਂ ਦੀ ਕੋਈ ਗੱਲ ਨਹੀਂ ਜੇ ਹੈਗੀ ਸਾਡਾ ਵੀਰ ਬਤਲੋ ਹਾਂਜੀ ਰੀਅਲ ਬਰਦਰ ਹੀ ਉਹ ਆਪਣਾ ਆਪਣੇ ਹੱਥੀ ਉਹਨੂੰ ਸਟੈਂਡ ਕੀਤਾ ਇਸੇ ਪ੍ਰਾਪਰਟੀ ਤੇ 2 ਕਰੋੜ ਰੁਪਏ ਲੈ ਕੇ ਲੋਨ ਲੈ ਕੇ ਤੇ ਉਹ ਸਟੈਂਡ ਹੋਇਆ ਵਾ ਅਹੀਂ ਅੱਜ ਤੱਕ ਉਹਨੂੰ ਕਦੀ ਕੁਛ ਕਿਹਾ ਹੀ ਨਹੀਂ ਸਾਰਾ ਕੁਛ ਤੇ ਉਹਨੂੰ ਦੇਤਾ ਵਾ ਤੇ ਹੁਣ ਉਧਰੋਂ ਛੱਡ ਕੇ ਮੁੜ ਕੇ ਫੇਰ ਇੱਧਰ ਪ੍ਰਾਪਰਟੀ ਦੀ ਵੈਲਿਊ ਵੜੀ ਆ ਗਈ ਤੇ ਇੱਧਰ ਆ ਕੇ ਲੱਭਦਾ ਫਿਰਦਾ ਕਿਸੇ ਨੂੰ ਲੱਭ ਜੇ ਠੀਕ ਆ ਉਹਨੂੰ ਦਵਾਂਗੇ ਜ